ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਜਿਹੜੀ ਸਕਰੀਨ ਉੱਤੇ ਝੋਟੀ ਦਿਸੀ ਜਾਂਦੀ ਹੈ ਨਾ, ਆਹ ਬਾਈਆਂ ਨੇ ਸੇਲ ਕਰਨੀ ਆ। ਬਾਕੀ ਇਹਦੀ ਨਾਲ ਜੇ ਮਾਂ ਦੀ ਗੱਲ ਕਰੀਏ, ਇਹਦੀ ਮਾਂ ਨਾਲ ਖੜੀ ਹੈਗੀ, ਜਿਹੜੀ ਇਹਦੀ ਇਹ ਧੀ ਹੈਗੀ, ਬਹੁਤ ਚੰਗੇ ਦੁੱਧ ਵਾਲੀ ਰਿਕਾਰਡ ਵਾਲੀ ਮੱਝ ਹੈ ਇਹ। ਬਾਕੀ ਇਹ ਝੋਟੀ ਸੇਲ ਕਰਨੀ ਆ। ਆਜੋ ਆਪਾਂ ਤੁਹਾਡੀ ਬਾਈਆਂ ਨਾਲ ਗੱਲਬਾਤ ਕਰਵਾਉਣੀ ਆ, ਕਿਹੜੇ ਪਿੰਡ ਪਹੁੰਚੇ ਆ ਤੇ ਡਿਟੇਲ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ ਇਹਦੀ।
ਆ ਜਾ ਓਏ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋ ਜੀ।
ਸਾਹਿਬਪਾਲ ਸਿੰਘ ਆ ਜੀ।
ਸਹਿਜਪਾਲ ਸਿੰਘ। ਤੇ ਬਾਈ ਜੀ, ਆਪਣਾ ਨਾਮ ਕੀ ਹੈ?
ਹਾਂਜੀ,
ਆਪਣਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ। ਠੀਕ ਆ ਬਾਈ। ਤੇ ਬਾਈ ਆਪਾਂ ਪਿੰਡ ਦੱਸ ਦਿਓ, ਪਿੰਡ ਕਿਹੜੇ ਖੜੇ ਆ?
ਉਲਕ ਪਿੰਡ ਆ ਜੀ ਇਹ।
ਉਲਕ ਪਿੰਡ, ਨੇੜੇ ਝਨੀਰ ਦੇ ਹਨਾ?
ਹਾਂਜੀ, ਝਨੀਰ ਦੇ ਨੇੜੇ ਜੀ, ਬੁਰਜ ਰਹਿ ਗਏ ਨਾਲ ਮੀਆਂ ਝੇਰਿਆਂ ਵਾਲੀ।
ਠੀਕ ਆ, ਠੀਕ ਆ।
ਹਾਂਜੀ, ਜ਼ਿਲ੍ਹਾ ਮਾਨਸਾ ਜੀ।
ਤੇ ਜ਼ਿਲ੍ਹਾ ਮਾਨਸਾ ਪੈ ਜਾਂਦਾ। ਠੀਕ ਆ ਬਾਈ। ਬਾਈ ਇੱਕ ਗੱਲ ਕਰੀਏ ਆਪਾਂ, ਜਿਹੜੀ ਝੋਟੀ ਤੁਸੀਂ ਸੇਲ ਕਰਨੀ ਹੈ, ਜਿਹੜੀ ਤੁਹਾਡੇ ਪਿੱਛੇ ਦਿਖਾਈ ਦੇਈ ਜਾਂਦੀ ਹੈ, ਇਹਦੀ ਡਿਟੇਲ ਕੀ ਆ ਬਾਈ?
ਹਾਂਜੀ, ਡਿਟੇਲ ਇਹ ਆਪ M29 ਦੀ ਹੈ ਜੀ।
ਠੀਕ ਹੈ,
M127 ਦਾ ਟੀਕਾ ਭਰਾਇਆ ਹੋਇਆ ਜੀ ਇਹਦੇ ਜੀ, ਜਗਰਾਜ ਦੀ ਹੈ ਜੀ।
ਠੀਕ ਹੈ ਜੀ। ਅੱਛਾ, ਜਬਰਾਜ ਦੀ ਹੈ ਜਿਹੜੀ ਇਹਦੀ ਮਾਂ ਕੋਲੇ ਖੜੀ ਹੈ।
ਹਾਂਜੀ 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 ਹਾਂਜੀ। ਇਹਦੀ ਨਾਨੀ ਦਾ ਰਿਕਾਰਡ ਵੀ ਹੋਇਆ ਹੋਇਆ ਜੀ, 18.5 ਲੀਟਰ ਦੁੱਧ ਕਰਿਆ ਸੀਗਾ, 15 ਚ ਬਾਈ ਕਰਾਈ ਸੀਗੀ ਜੀ ਆਪਾਂ ਉਹਦੀ।
ਠੀਕ ਆ। ਅੱਛਾ, 15 ਚ ਚਵਾਈ ਕਰਵਾਈ ਸੀਗੀ, ਉਹਦੀ ਆਪਾਂ ਸਬੂਤ ਵੀ ਦੇਵਾਂਗੇ, ਉਹਦਾ ਆਪਾਂ ਸ਼ਾਰਟ ਲਾ ਦਾਂਗੇ ਵਿੱਚ।
ਹਾਂਜੀ, 2015 ਜੀ। ਹਾਂਜੀ, ਹੈਗਾ ਜੀ ਸਾਰਾ ਕੁਛ ਆਪਣੇ ਕੋਲ।
ਠੀਕ ਹੈ ਗੱਲ, ਠੀਕ ਹੈ।
ਹਾਂਜੀ, 18-19 ਲੀਟਰ ਦਾ ਇਹਦੀ ਮਾਂ ਦੁੱਧ ਦਿੰਦੀ ਹੈ ਜੀ ਆਪਣੇ ਘਰੇ ਦਰਮਿਆਨੀ ਸੇਵਾ ਤੇ ਜੀ।
ਤੇ ਉਹਦੀ ਗਾਹਾਂ ਆ ਗਈ। ਅੱਛਾ, 18-19 ਕਿਲੋ, ਸਮਝ ਗਿਆ ਗੱਲ ਬਾਈ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਇਹ ਲੈ ਜੂਗੀ 10 ਦਿਨ ਹਲੇ ਜੀ।
10 ਦਿਨ ਲੈ ਜੂ ਖੁੱਲੇ ਹਨਾ?
ਹਾਂਜੀ ਹਾਂਜੀ, ਖੁੱਲੇ ਜੀ। ਹਾਂਜੀ, ਖੁੱਲੇ ਲੈ ਜੂ ਜੀ।
ਠੀਕ ਹੈ ਬਾਈ। ਕਿੰਨੀ ਕਾਸ ਕਰਦੇ ਹੋ ਪਹਿਲੇ ਸੂਏ ਵੀ, ਕਿੰਨਾ ਕੁ ਦੁੱਧ ਪਾ ਦੂ?
ਪਹਿਲਾਂ ਵਾਲੀਆਂ ਦਿੱਤਾ ਜੀ 12-13 ਲੀਟਰ ਦੁੱਧ, ਐਵੇਂ ਤੁਹਾਨੂੰ ਕਹਿ ਦਈਏ ਜੀ ਇਹਦਾ ਕਹਿ ਨਹੀਂ ਸਕਦੇ ਕਿੰਨਾ 12-13 ਦਾ।
ਇਹਦਾ ਕਹਿ ਨਹੀਂ ਸਕਦੇ।
ਹਾਂਜੀ, ਇੰਨਾ ਕੁ ਦੇ ਸਕਦੀ ਹੈ, ਵੱਧ ਮੈਂ ਕਹਿ ਦਈਏ ਤੁਹਾਨੂੰ 10 ਤੋਂ ਟੱਪ ਜੂ ਜੀ।
ਠੀਕ ਹੈ ਵੀ 12 13 12 ਕਿਲੋ ਤਾਂ ਦੇਊਗੀ ਦੇਊਗੀ ਹਨਾ?
ਹਾਂਜੀ ਹਾਂਜੀ, ਇਹਨਾਂ ਪਹਿਲਾਂ ਵਾਲੀਆਂ ਦਾ ਦਿੱਤਾ ਜੀ ਇੰਨਾ ਇੰਨਾ ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ। ਤੇ ਲੈ ਵੀ ਦੋਸਤੋ, ਜੇ ਗੱਲ ਕਰੀਏ ਬਾਈਆਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਘਰੇ ਰੱਖੇ ਪਸ਼ੂ ਆ ਜਿਹੜੇ ਆਪਾਂ ਤੁਹਾਨੂੰ ਅੱਜ ਉਹ ਦਿਖਾ ਰਹੇ ਹੈਗੇ। ਤੇ ਬਾਈ ਤੋਰ ਕੇ ਦਿਖਾਇਓ ਪਹਿਲਾਂ, ਫਿਰ ਆਪਾਂ ਰੇਟ ਪਤਾ ਕਰਾਂਗੇ। ਦੋਸਤੋ ਬਾਕੀ ਤੁਸੀਂ ਜੇ ਗੱਲ ਕਰੀਏ ਨਾ ਝੋਟੀ, ਝੋਟੀ ਹੈਗੀ ਆ ਬਾ ਕਮਾਲ, ਬਹੁਤ ਸੋਹਣੀ ਲੇਵੇ ਵਾਲੀ ਝੋਟੀ ਆ, ਹਜੇ ਦਿਨ ਪਏ ਆ ਹਨਾ, ਜਿਵੇਂ ਬਾਈ ਨੇ ਕਿਹਾ ਹੈਗਾ ਦਿਨ ਬਾਕੀ ਨੇ। ਚੰਗੇ ਵੇਟ ਵਾਲੀ ਹਾਈਟ ਦੇਖੋਗੇ ਤੁਸੀਂ ਹਨਾ, ਕੋਈ ਬਾਹਲੀ ਨਹੀਂ ਆਪਾਂ ਕਹਿ ਸਕਦੇ, ਬਾਕੀ ਵੇਟ ਚੰਗਾ, ਚਮਕ ਚੰਗੀ ਹੈ ਸਰੀਰਕ, ਕੋਈ ਤੇਲ ਤੂਲ ਨਹੀਂ ਲਾਇਆ। ਸਿੰਗਾਂ ਦੀ ਬਣਾਵਟ ਦਾ ਅੱਖ ਗਈ, ਸਿੰਗ ਵੀ ਬਹੁਤ ਸੋਹਣਾ ਗਾ। ਬਾਕੀ ਝੋਟੀ ਦਾ ਮੂੰਹ ਦੇਖ ਲਓ ਤੁਸੀਂ, ਮੂੰਹ ਦੀ ਵੀ ਚੰਗੀ ਆ। ਇੱਕ ਵਾਰੀ ਲੇਵੇ ਕਨੀ ਕੈਮਰਾ ਫੇਰ ਲਾ ਦਈਏ ਆਪਾਂ, ਜਿਹੜਾ ਲੇਵੇ ਨੂੰ ਥਣ ਲੱਗਿਆ ਹੋਇਆ ਹਨਾ, ਤੇ ਉਹ ਬਹੁਤ ਜ਼ਿਆਦਾ ਚੰਗਾ। ਮਾੜੀ ਜਿਹੀ ਪੂਛ ਪਾਸੇ ਕਰੀ ਸੁਣਿਆ, ਇਹ ਆਹ ਦੇਖ ਲਓ ਹੁਣ ਤੁਸੀਂ, ਠੀਕ ਹੈ। ਇਧਰੋਂ ਸਾਈਡ ਤੋਂ ਦਿਖਾ ਦਈਏ ਹਨਾ, ਸਾਈਡ ਤੋਂ ਦੇਖ ਲਓ ਤੁਸੀਂ, ਇਹ ਆ ਵੀ ਚੰਗੇ ਨੇ। ਮੂੰਹ ਦੀ ਦੇਖ ਲਓ ਹੁਣ ਤੁਸੀਂ, ਫੇਸ ਕੁਆਲਿਟੀ ਹੈ ਜਿਹੜੀ ਬਹੁਤ ਜ਼ਿਆਦਾ ਚੰਗੀ ਆ। ਮੈਨੂੰ ਆਸ ਆ ਵੀ 12-13 ਕਿਲੋ ਦੁੱਧ ਖੁੱਲਾ ਦੇਊਗੀ। ਤੇ ਆਜੋ ਆਪਾਂ ਰੇਟ ਪਤਾ ਕਰਦੇ ਹਾਂ ਆਪਾਂ ਬਾਈ ਨੂੰ। ਹਾਂਜੀ ਬਾਈ, ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਹਨਾ। ਰੇਟ ਮੈਂ ਇਹ ਗੱਲ ਕਹਿਣਾ ਵੀ ਰੇਟ ਜਿਹੜਾ ਹੈਗਾ ਨਾ, ਬਸ ਵਾਜਬ ਜਾ ਕੇ ਰੱਖੀ ਵੀ ਜਿੰਨੇ ਦੀ ਆਪਾਂ ਬਸ ਸੇਲ ਕਰਨੀ ਆ। ਹਾਂ ਨਾਲ
1,25 ਹੈ ਜੀ ਰੇਟ ਇਹਦਾ,
1,25,000 ਵੀ ਉਹ ਛੱਡ ਕਿੰਨੇ ਦੇ ਦਊਂਗੇ ਜਮਾ ਫਿਕਸ?
25,000 ਜੀ। ਹਾਂ, ਇੱਕ 20 ਲਵਾਂਗੇ ਜੀ।
1.20।
ਹਾਂ, 5 ਛੱਡ ਦਿਆਂਗੇ ਜੀ ਬਸ।
ਠੀਕ ਆ, ਤੇ ਬਾਈ ਨੰਬਰ ਬੋਲ ਦਿਓ।
ਹਾਂਜੀ, 98786 99552।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ, ਤੇਰਾ ਜਾਨਵਰ ਨਿੰਦਣ ਵਾਲੇ ਨਹੀਂ ਹੈਗੇ।
ਹਾਂਜੀ।
ਬਾਕੀ ਆਪਾਂ ਇੱਕ ਵਾਰੀ ਹੋਰ ਦਿਖਾ ਦਈਏ ਹਨਾ, ਆ ਜਿਹੜੀ ਝੋਟੀ ਆ ਬਾਈ ਨੇ ਸੇਲ ਕਰਨੀ ਆ। ਬਾਕੀ ਇਹਦੀ ਮਾਂ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੇ ਬਣਤਰ ਦੇਖ ਲਓ। ਬਾਕੀ ਦੁੱਧ ਬਾਈਆਂ ਨੇ ਕਿਹਾ ਮੈਨੂੰ ਹਨਾ ਵੀ ਇਹਨਾਂ ਦੀ ਗਾਹਾਂ ਜੇ ਗੱਲ ਕਰੀਏ ਨਾਨੀ ਪੜਨਾਨੀ ਦਾ ਚਵਾਈ ਕਰਵਾਈ ਹੋਈ ਹੈ, ਉਹਦਾ ਆਪਾਂ ਸਕਰੀਨਸ਼ਾਟ ਵਿੱਚ ਲਾਵਾਂਗੇ। ਆ ਵੀ ਝੋਟੀ ਹੈ ਜਿਹੜੀ ਚੰਗੀ ਹੈ ਜਿਹੜੀ ਹਜੇ ਬਾਈ ਇਹ ਗੱਭਣ ਤਾਂ ਨਹੀਂ ਹੋਈ ਹਜੇ?
ਨਹੀਂ, ਹੋਈ ਨਹੀਂ ਜੀ ਇਹ।
ਅੱਛਾ, ਹੋਈ ਨਹੀਂ ਹੈਗੀ, ਠੀਕ ਆ।
ਹਾਂਜੀ।
ਆ ਵੀ ਬਣਤਰ ਦੀ ਚੰਗੀ ਆ, ਫੇਸ ਕੁਆਲਿਟੀ ਇਹਦੀ ਵੀ ਬਹੁਤ ਚੰਗੀ, ਸਿੰਗ ਸੁੰਗ ਹੈਗੇ ਚੰਗੇ। ਵੀਡੀਓ ਕਿਵੇਂ ਲੱਗੀ ਤੁਹਾਨੂੰ ਜਰੂਰ ਦੱਸਿਓ ਕਮੈਂਟ ਕਰਕੇ ਹਨਾ, ਸ਼ੇਅਰ ਜਰੂਰ ਕਰਿਓ। ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡੇ ਸ਼ੇਅਰ ਨਾਲ ਹਨਾ ਇਹ ਚੰਗੇ ਪਸ਼ੂ ਅਜੇ ਕਿਸੇ ਚੰਗੇ ਕਿੱਲੇ ਤੇ ਜਾ ਸਕਣ। ਧੰਨਵਾਦ ਜਿੰਨੇ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹਨ।